ਹੈਲੋ ਦੋਸਤੋ, ਅੱਜ ਮੈਂ ਤੁਹਾਡੇ ਲਈ ਸਰਦਾਰ ਰਵਿੰਦਰ ਸਿੰਘ ਜਹਾਂਗੀਰ ਦੀ ਰਚਨਾ ਲੈ ਕੇ ਆਈ ਹਾਂ, ਜੋ ਕਿ ਉਹਨਾਂ ਦੀ ਪੁਸਤਕ ਜੋ ਰੀਸੈਂਟਲੀ ਹੀ ਪਬਲਿਸ਼ ਹੋਈ ਹੈ, ਚੰਨ ਦੀ ਟਿੱਕੀ ਵਿੱਚੋਂ ਲਈ ਹੈ। ਰਵਿੰਦਰ ਸਿੰਘ ਜਹਾਂਗੀਰ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ। ਬਹੁਤ ਹੀ ਖੂਬਸੂਰਤ, ਬਹੁਤ ਹੀ ਸ਼ਾਨਦਾਰ ਸ਼ਖਸੀਅਤ ਦੇ ਮਾਲਕ ਹਨ। ਬਹੁਤ ਹੀ ਸੁਲਝੇ ਹੋਏ, ਡੂੰਘੀ ਸੋਚ ਰੱਖਣ ਵਾਲੇ, ਬਹੁਤ ਹੀ ਨਿਮਰਤਾ ਨਾਲ ਭਰਪੂਰ ਇਨਸਾਨ ਹਨ। ਤਾਂ ਉਹਨਾਂ ਨੇ ਆਪਣੀ ਪੁਸਤਕ ਦੇ ਵਿੱਚ ਬਹੁਤ ਹੀ ਵਧੀਆ ਰਚਨਾਵਾਂ ਲਿਖੀਆਂ, ਜਿਨ੍ਹਾਂ ਨੂੰ ਪੜ੍ਹਦੇ ਹੋਏ ਸਾਨੂੰ ਮਹਿਸੂਸ ਹੁੰਦਾ, ਅਸੀਂ ਮਹਿਸੂਸ ਕਰ ਸਕਦੇ ਹਾਂ। ਜਦੋਂ ਮੈਂ ਉਹਨਾਂ ਦੀ ਪੁਸਤਕ ਪੜ੍ਹ ਰਹੀ ਸੀ ਤਾਂ ਮੈਂ ਸੋਚਿਆ ਕਿ ਉਹਨਾਂ ਦੀ ਇੱਕ ਕਵਿਤਾ ਦੇ ਉੱਪਰ ਮੈਂ ਵੀਡੀਓ ਬਣਾਵਾਂ। ਤਾਂ ਮੈਨੂੰ ਸਾਰੀਆਂ ਕਵਿਤਾਵਾਂ ਹੀ ਬਹੁਤ ਵਧੀਆ ਲੱਗ ਰਹੀਆਂ ਸਨ ਅਤੇ ਉਹਦੇ ਵਿੱਚੋਂ ਮੈਂ ਇੱਕ ਕਵਿਤਾ ਚੁਣੀ ਹੈ, ਜਿਸ 'ਤੇ ਮੈਂ ਵੀਡੀਓ ਬਣਾਈ, ਲੈ ਕੇ ਆਈ ਹਾਂ ਤੁਹਾਡੇ ਲਈ। ਕਵਿਤਾ ਦਾ ਨਾਂ ਹੈ ਲਫਜ਼ ਲੱਭਦੇ ਨਹੀਂ। ਧਿਆਨ ਦਿਓ। ਬੇਚੈਨ ਰਹਿੰਦਾ ਹਾਂ, ਬੇਲਿਹਾਜ਼ ਹਾਂ ਅੱਜ ਕੱਲ੍ਹ, ਕੁਝ ਕਹਿਣਾ ਚਾਹੁੰਦਾ ਹਾਂ, ਬੇਆਵਾਜ਼ ਹਾਂ ਅੱਜ ਕੱਲ੍ਹ। ਕਈ ਰੋਸੇ, ਕਈ ਗਿਲੇ ਨੇ, ਕਈ ਇਲਜ਼ਾਮ ਵੀ ਮਿਲੇ ਨੇ। ਸੀਨੇ 'ਚ ਵਲਵਲੇ ਜੋ ਹਾਣੀ ਨਹੀਂ ਬਿਆਨ ਦੇ। ਮੈਨੂੰ ਲਫ਼ਜ਼ ਨਹੀਂ ਲੱਭਦੇ, ਨਹੀਂ ਮੇਰੇ ਦਰਦਾਂ ਦੇ ਹਾਣ ਦੇ। ਸੁਪਨੇ ਸੀ ਐਦਾਂ ਬਿਖਰੇ, ਮੁੜ ਕੇ ਨਾ ਗਏ ਸਮੇਟੇ। ਇਹ ਨਕਸ਼ ਡੂੰਘੇ ਉਕਰੇ, ਕਿਹੜਾ ਦਿਲਾਂ ਤੋਂ ਮੇਟੇ। ਬੜੇ ਵਕਤ ਲੰਬੇ ਬੀਤੇ, ਕੀ ਕੀ ਵਸੀਲੇ ਕੀਤੇ। ਅਸੀਂ ਫੱਟ ਕਿਵੇਂ ਨੇ ਸੀਤੇ, ਇਹ ਲੋਕ ਨਹੀਂਓ ਜਾਣਦੇ। ਮੈਨੂੰ ਲਫ਼ਜ਼ ਨਹੀਂ ਲੱਭਦੇ, ਨਹੀਂ ਮੇਰੇ ਦਰਦਾਂ ਦੇ ਹਾਣ ਦੇ। ਦੁੱਖ ਦਿਲ 'ਚ ਲੁਕਾਇਆ, ਕੋਈ ਬੋਲ ਨਹੀਂਓ ਮਿਲਿਆ। ਅਸੀਂ ਆਖਦੇ ਵੀ ਕਿਹਨੂੰ, ਕੋਈ ਕੋਲ ਨਹੀਂਓ ਮਿਲਿਆ। ਇਹ ਨੈਣ ਬਾਹਲਾ ਰੋਏ, ਨਿਤ ਜੰਮੇ ਨਿਤ ਹੀ ਮੋਏ। ਇਹ ਰਿਸ਼ਤੇ ਅਣਹੋਏ, ਉਹ ਕਿੰਜ ਪਹਿਚਾਣਦੇ। ਮੈਨੂੰ ਲਫ਼ਜ਼ ਨਹੀਂ ਲੱਭਦੇ, ਨਹੀਂ ਮੇਰੇ ਦਰਦਾਂ ਦੇ ਹਾਣ ਦੇ। ਕਈ ਵਾਰੀ ਪੀੜਾਂ ਨੂੰ ਵੀ ਗੀਤਾਂ ਦੇ ਘੁੱਟ ਪਿਲਾਏ, ਇਹ ਸ਼ਬਦ ਹੌਂਕਿਆਂ ਦੇ ਪਰ ਮੇਚ ਨਹੀਂਓ ਆਏ। ਸਾਡੇ ਹਿੱਸੇ ਸੀ ਹਨੇਰੇ, ਇਹ ਖਲਾਅ ਦੇ ਘੇਰੇ, ਇਹ ਸੁੰਨੇ ਜਿਹੇ ਸਵੇਰੇ, ਰਹਿਣਾ ਐਦਾਂ ਹੀ ਮਾਣਦੇ। ਮੈਨੂੰ ਲਫ਼ਜ਼ ਨਹੀਂ ਲੱਭਦੇ, ਮੇਰੇ ਦਰਦਾਂ ਦੇ ਹਾਣ ਦੇ। ਮੈਨੂੰ ਲਫ਼ਜ਼ ਨਹੀਂ ਲੱਭਦੇ, ਮੇਰੇ ਦਰਦਾਂ ਦੇ ਹਾਣ ਦੇ। ਬਹੁਤ ਧੰਨਵਾਦ।